ਪੌੜੀਆਂ ਉਹਨਾਂ ਨੂੰ ਮੁਬਾਰਕ ਜਿਨ੍ਹਾਂ ਨੇ ਸਿਰਫ ਛੱਤ ਤੇ ਜਾਣਾ ਹੈ। ਮੇਰੀ ਮੰਜ਼ਿਲ ਤੇ ਆਸਮਾਨ ਹੈ, ਮੈਂ ਰਸਤਾ ਖੁਦ ਬਣਾਉਣਾ ਹੈ। ਇਹ ਸਤਰਾਂ ਜ਼ਰੂਰ ਢੁਕਦੀਆਂ ਨੇ ਅੰਮ੍ਰਿਤਸਰ ਦੇ ਹੁਨਰਬਾਜ਼ ਤੇ। ਸਵਾਗਤ ਹੈ ਤੁਹਾਡਾ ਹੁਨਰਬਾਜ਼ ਪ੍ਰੋਗਰਾਮ 'ਚ ਔਰ ਅੱਜ ਅਸੀਂ ਇੱਕ ਖਾਸ ਹੁਨਰਬਾਜ਼ ਨਾਲ ਮਿਲਾਉਣ ਜਾ ਰਹੇ ਹਾਂ ਜੋ ਗੁਰੂ ਨਗਰੀ ਅੰਮ੍ਰਿਤਸਰ ਤੋਂ ਹੈ ਔਰ ਐਡਾ ਨਿਪੁੰਨ ਆਰਟਿਸਟ ਹੈ ਔਰ ਆਪਣੀ ਕਲਾਕਾਰੀ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਧੁੰਮਾਂ ਪਾਈਆਂ ਹੋਈਆਂ ਨੇ, ਜਗਜੋਤ ਸਿੰਘ ਰੂਬਲ। ਜਗਜੋਤ ਜੀ, ਸਭ ਤੋਂ ਪਹਿਲਾਂ ਤਾਂ ਆਪਣੀ ਜਰਨੀ ਦੀ ਸ਼ੁਰੂਆਤ ਤੇ ਗੱਲ ਕਰਾਂਗੇ ਕਿ ਅੱਜ ਸਾਡੇ ਹੁਨਰਬਾਜ਼ ਪ੍ਰੋਗਰਾਮ ਦੇ ਵਿੱਚ ਤੁਸੀਂ ਖਾਸ ਹੋ। ਇਹ ਹੁਨਰ ਹੈ, ਇਹ ਹੁਨਰ ਕਿੱਦਾਂ ਆਇਆ ਤੁਹਾਡੇ ਕੋਲ?
ਸਭ ਤੋਂ ਪਹਿਲਾਂ ਤਾਂ ਮੈਂ thank you ਕਹਿੰਦਾ ਸਾਰਿਆਂ ਨੂੰ। ਤੇ ਸਰ, ਮੈਨੂੰ ਬਚਪਨ ਤੋਂ ਹੀ ਪੇਂਟਿੰਗਸ ਬਣਾਉਣ ਦਾ ਬਹੁਤ ਸ਼ੌਂਕ ਹੈਗਾ ਸੀ ਤੇ ਮੇਰੇ ਪਾਪਾ ਵੀ ਪੇਂਟਿੰਗਸ ਕਰਦੇ ਸੀ ਜਦੋਂ ਮੈਂ ਛੋਟਾ ਹੁੰਦਾ ਸੀ। ਤੇ ਥੋੜ੍ਹਾ ਜਿਹਾ ਉਹਨਾਂ ਨੂੰ ਦੇਖ ਕੇ ਵੀ ਮੇਰੇ ਵਿੱਚ ਉਹ ਚੀਜ਼ ਖੂਨ ਦੇ ਵਿੱਚ, ਜਿਸ ਤਰ੍ਹਾਂ ਅਗਰ ਕਿਹਾ ਜਾਵੇ, ਉਹ ਚੀਜ਼ ਹੈਗੀ ਸੀ। ਤੇ ਮੈਂ ਦੀਵਾਰਾਂ ਦੇ ਉੱਤੇ ਸਕੈਚ ਵਗੈਰਾ ਬਣਾਉਂਦਾ ਸੀ ਪੇਪਰ ਦੇ ਉੱਤੇ। ਤੇ ਫਿਰ ਜਦੋਂ ਮੈਂ ਮੈਟ੍ਰਿਕ ਕਰ ਲਈ ਸੀ, ਉਸ ਤੋਂ ਬਾਅਦ ਜਦੋਂ ਰਿਜ਼ਲਟ ਦੀ ਵੇਟ ਕੀਤੀ ਜਾਂਦੀ ਆ, ਇਹ ਮਹੀਨਾ ਡੇਢ ਮਹੀਨੇ ਦਾ ਜਿਹੜਾ ਟਾਈਮ ਹੁੰਦਾ, ਤੇ ਉਹਦੇ ਵਿੱਚ ਮੈਂ ਪੇਂਟਿੰਗਸ ਬਣਾਉਣੀਆਂ ਸ਼ੁਰੂ ਕਰਤੀਆਂ ਰੈਗੂਲਰ, ਨਿਊਜ਼ਪੇਪਰ ਤੋਂ ਦੇਖ ਕੇ, ਮੈਗਜ਼ੀਨ ਤੋਂ ਦੇਖ ਕੇ। ਤੇ ਉਹ ਪੇਂਟਿੰਗਸ ਮੇਰੇ ਘਰਦਿਆਂ ਨੇ ਮੈਨੂੰ ਐਪਰੀਸ਼ੀਏਟ ਕੀਤਾ ਤੇ ਗਲੀ ਗੁਆਂਢ ਸਾਰਿਆਂ ਨੇ ਐਪਰੀਸ਼ੀਏਟ ਕੀਤਾ। ਤੇ ਫਿਰ ਮੈਂ ਉਹਨੂੰ ਕੰਟੀਨਿਊ ਸ਼ੁਰੂ ਕਰਤਾ ਕਿ ਮੈਂ ਇਸੇ ਫੀਲਡ ਦੇ ਵਿੱਚ ਇਹਨੂੰ ਮੈਂ ਆਪਣੀ ਪੂਰੀ ਮਿਹਨਤ ਲਗਾਉਣੀ ਆ। ਤੇ ਸਭ ਤੋਂ ਪਹਿਲਾਂ ਐਸ਼ਵਰਿਆ ਅਭਿਸ਼ੇਕ ਬੱਚਨ, ਜਦੋਂ ਉਹਨਾਂ ਦੀ ਵੈਡਿੰਗ ਹੋਈ ਸੀ, ਉਸ ਮੌਕੇ 'ਤੇ ਮੈਂ ਇੱਕ ਪੇਂਟਿੰਗ ਤਿਆਰ ਕੀਤੀ ਸੀ, ਕਪਲ ਪੇਂਟਿੰਗ ਤਿਆਰ ਕੀਤੀ ਸੀ। ਤੇ ਉਹ ਕਾਫੀ ਵਾਇਰਲ ਹੋਈ ਸੀ ਪੇਂਟਿੰਗ, ਉਹਨਾਂ ਦੇ ਜਿਹੜੇ ਸੋਸ਼ਲ ਮੀਡੀਆ 'ਤੇ ਵੀ ਵਾਇਰਲ ਹੋਈ ਸੀ ਤੇ ਬਾਲੀਵੁੱਡ ਦੇ ਕਈ ਐਕਟਰਾਂ ਨੇ ਆਪਣੇ ਟਵਿੱਟਰ 'ਤੇ ਅਕਾਊਂਟ 'ਤੇ ਉਹ ਪੇਂਟਿੰਗ ਨੂੰ ਸ਼ੇਅਰ ਕੀਤਾ ਸੀ। ਤੇ ਮੇਰਾ ਹੌਸਲਾ ਹੋਰ ਵੱਧ ਗਿਆ ਕਿ ਇੰਨੇ ਵੱਡੇ ਐਕਟਰ ਆ ਜਿਹੜੇ ਉਹ ਮੇਰੇ ਪੇਂਟਿੰਗ ਨੂੰ ਵਾਇਰਲ ਕਰਦੇ ਪਏ ਨੇ, ਮੀਡੀਆ ਨੇ ਵਾਇਰਲ ਕੀਤੀ। ਤੇ ਫਿਰ ਅੰਮ੍ਰਿਤਸਰ ਵਿਜ਼ਿਟ 'ਤੇ ਜਦੋਂ ਅਭਿਸ਼ੇਕ ਬੱਚਨ ਆਏ ਸੀ ਇੱਥੇ ਸ਼ੂਟਿੰਗ ਦੇ ਦਰਮਿਆਨ ਖਾਲਸਾ ਕਾਲਜ ਦੇ ਵਿੱਚ, ਤੇ ਮੈਂ ਉਹ ਪੇਂਟਿੰਗ ਆਪਣੇ ਹੱਥੀਂ ਉਹਨਾਂ ਨੂੰ ਪਰਸਨਲੀ ਗਿਫਟ ਕੀਤੀ। ਤੇ ਜਿਹੜੇ ਐਕਟਰਾਂ ਨੂੰ ਅਸੀਂ ਟੀਵੀਆਂ ਦੇ ਵਿੱਚ ਦੇਖਦੇ ਹਾਂ ਤੇ ਉਹਨਾਂ ਨੂੰ ਖੁਦ ਮਿਲਣ ਦਾ ਜਦੋਂ ਮੌਕਾ ਮਿਲਿਆ, ਅੱਗੋਂ ਉਹਨਾਂ ਨੇ ਐਪਰੀਸ਼ੀਏਟ ਕੀਤਾ ਤੇ ਮੇਰਾ ਹੌਸਲਾ ਡੇ ਬਾਏ ਡੇ ਵੱਧਦਾ ਗਿਆ। ਤੇ ਫਿਰ ਮੈਂ ਲਗਾਤਾਰ ਪੇਂਟਿੰਗਸ ਬਣਾਉਂਦਾ ਗਿਆ। ਤੇ ਪਹਿਲਾਂ ਮੈਂ ਛੋਟੇ ਸਾਈਜ਼ਾਂ ਦੀ ਪੇਂਟਿੰਗਸ ਬਣਾਉਂਦਾ ਸੀ, ਫਿਰ ਹੌਲੀ ਹੌਲੀ ਮੈਂ ਵੱਡੇ ਸਾਈਜ਼ਾਂ ਦੀਆਂ ਪੇਂਟਿੰਗਸ ਸ਼ੁਰੂ ਕਰਤੀਆਂ।
ਸਭ ਤੋਂ ਪਹਿਲੇ ਕੀ ਬਣਾਇਆ, ਯਾਦ ਹੈ ਅੱਜ?
ਇਹ ਸਰ, ਸਭ ਤੋਂ ਪਹਿਲਾਂ ਤੇ ਜਿਹੜੀ ਮੈਂ ਦੀਵਾਰਾਂ ਦੇ ਉੱਤੇ ਪੇਂਟਿੰਗ ਬਣਾਉਂਦਾ ਸੀ, ਮੈਨੂੰ ਹਾਲੇ ਤੱਕ ਵੀ ਯਾਦ ਆ, ਮੈਂ ਗੁਰੂ ਗੋਬਿੰਦ ਸਿੰਘ ਜੀ ਦੀ, ਗੁਰੂ ਨਾਨਕ ਦੇਵ ਜੀ ਦੀ ਪੇਂਟਿੰਗ ਫਰੀ ਹੈਂਡ ਦੀਵਾਰਾਂ ਦੇ ਉੱਤੇ ਬਣਾਉਂਦਾ ਹੁੰਦਾ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਮੁੱਛਾਂ ਬਣਾਉਂਦਾ ਹੁੰਦਾ ਸੀ ਉਸ ਟਾਈਮ 'ਤੇ। ਤੇ ਸਾਡੇ ਰਿਸ਼ਤੇਦਾਰ ਆ ਕੇ ਬੜਾ ਖੁਸ਼ ਹੁੰਦੇ ਸੀ ਕਿ ਬੜੀ ਵਧੀਆ ਮੁੱਛ ਬਣਾਈ ਗੁਰੂ ਗੋਬਿੰਦ ਸਿੰਘ ਜੀ ਦੀ। ਤੇ ਫਿਰ ਮੈਂ ਇਹ ਜਦੋਂ ਮੈਟ੍ਰਿਕ ਤੋਂ ਬਾਅਦ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਐਡੇ ਕੁ ਸਾਈਜ਼ ਦੀਆਂ ਪੇਂਟਿੰਗਸ ਸ਼ੁਰੂ ਕੀਤੀਆਂ ਸੀ। ਹੌਲੀ ਹੌਲੀ ਫਿਰ ਇਹ 1 ਫੁੱਟ ਬਾਏ 1.5 ਫੁੱਟ, ਫਿਰ ਹੌਲੀ ਹੌਲੀ ਫਿਰ ਮੈਂ ਵੱਧਦਾ ਗਿਆ, ਫਿਰ 5 ਫੀਟ ਬਾਏ 7 ਫੀਟ। ਹੁਣ ਜਿਸ ਤਰ੍ਹਾਂ ਕਿ ਆਹ ਪਿੱਛੇ ਜਿਹੜੀ ਪੇਂਟਿੰਗ ਲੱਗੀ ਆ, ਇਹਦਾ ਜਿਹੜਾ ਪੇਂਟਿੰਗ ਦਾ ਸਾਈਜ਼ ਆ 7 ਫੀਟ ਬਾਏ 8 ਫੀਟ ਪੇਂਟਿੰਗ ਦਾ ਸਾਈਜ਼ ਆ।
ਜਗਜੋਤ ਸਿੰਘ ਰੂਬਲ ਕਲਾ ਦੀ ਦੁਨੀਆ 'ਚ ਇੱਕ ਨਾਮੀ ਕਲਾਕਾਰ ਹੈ। ਆਪਣੀਆਂ ਸ਼ਾਨਦਾਰ ਪੇਂਟਿੰਗਸ ਦੇ ਲਈ ਉਸ ਨੂੰ ਕਈ ਅਵਾਰਡ ਮਿਲ ਚੁੱਕੇ ਨੇ। ਉਸ ਦੇ ਨਾਂ ਤੇ ਹੁਣ ਤੱਕ 65 ਰਿਕਾਰਡ ਵੀ ਦਰਜ ਨੇ। ਜਗਜੋਤ ਸਿੰਘ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਲੈ ਕੇ ਵਿਦੇਸ਼ੀ ਨੇਤਾਵਾਂ ਦੀਆਂ ਸ਼ਾਨਦਾਰ ਪੇਂਟਿੰਗਸ ਬਣਾ ਚੁੱਕਿਆ ਹੈ। ਇਸ ਤੋਂ ਇਲਾਵਾ ਆਪਣੇ ਸ਼ਾਨਦਾਰ ਕੰਮ ਦੇ ਲਈ ਉਸ ਨੂੰ ਰਾਸ਼ਟਰਪਤੀ ਤੋਂ ਪ੍ਰਸ਼ੰਸਾ ਪੱਤਰ ਵੀ ਮਿਲਿਆ ਹੈ।
ਇੱਕ ਪਾਸੇ ਹਾਲੀਵੁੱਡ ਦੇ ਕਲਾਕਾਰ ਨੇ, ਦੂਜੇ ਪਾਸੇ ਬਾਲੀਵੁੱਡ ਦੇ ਕਲਾਕਾਰ ਨੇ। ਇਹ ਕਦੋਂ ਬਣਾਈ? ਦਿਮਾਗ 'ਚ ਆਈਡੀਆ ਕਿਵੇਂ ਆਉਂਦਾ? ਕਿੱਦਾਂ ਇੱਕ ਖਿਆਲ ਆਉਂਦਾ ਕਿ ਇਹ ਚੀਜ਼ ਕਰਨੀ?
ਇਹ ਸਰ, ਜਿਸ ਤਰ੍ਹਾਂ ਮੈਂ ਕਪਲ ਪੇਂਟਿੰਗਸ ਬਣਾਈਆਂ ਸੀ ਅਤੇ ਜਦੋਂ ਮੈਨੂੰ ਬੋਲੀਵੁੱਡ ਦਾ ਪਤਾ ਚੱਲਿਆ ਕਿ ਬੋਲੀਵੁੱਡ ਦਾ 100 ਸਾਲ ਹੋਣ ਜਾ ਰਿਹਾ, ਅਤੇ ਮੇਰੇ ਦਿਮਾਗ ਦੇ ਵਿੱਚ ਆਈਡੀਆ ਆਇਆ ਕਿ ਜਿਸ ਤਰ੍ਹਾਂ ਮੈਂ ਕਪਲ ਦੋ ਪੇਂਟਿੰਗਾਂ ਬਣਾਉਂਦਾ, ਕਪਲ ਪੇਂਟਿੰਗ ਬਣਾਉਂਦਾ, ਕਿਉਂ ਨਾ ਮੈਂ ਇੱਕ ਹੀ ਕੈਨਵਸ 'ਤੇ 100 ਚਿਹਰਾ ਬਣਾ ਲਾਂ ਕਿ ਬੋਲੀਵੁੱਡ ਦੀ ਸੈਂਚੁਰੀ ਹੋਈ ਹੈ। ਜਿੰਨੇ ਵੀ ਬੋਲੀਵੁੱਡ ਦੇ ਬਹੁਤ ਫੇਮਸ ਜਿਹੜੇ ਕਲਾਕਾਰ ਹੋਏ ਨੇ, ਜਿਸ ਤਰ੍ਹਾਂ ਕਿ ਫਿਲਮ ਇੰਡਸਟਰੀ ਦੇ ਵਿੱਚ ਦਾਦਾ ਸਾਹਿਬ ਫਾਲਕੇ, ਉਹਨਾਂ ਨੇ ਫਿਲਮ ਇੰਡਸਟਰੀ ਦੀ ਨੀਂਹ ਪੱਥਰ ਰੱਖਿਆ ਸੀ ਅਤੇ ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਆਪਣੀ ਪੇਂਟਿੰਗ ਵਿੱਚ ਸਥਾਨ ਦਿੱਤਾ ਸੀ ਅਤੇ ਉਹਨਾਂ ਦੇ ਨਾਮ 'ਤੇ ਅਵਾਰਡ ਵੀ ਹੁੰਦੇ ਨੇ। ਅਤੇ ਦਾਦਾ ਸਾਹਿਬ ਫਾਲਕੇ ਤੋਂ ਲੈ ਕੇ ਆਸ਼ਕੀ 2 ਫਿਲਮ ਆਈ ਸੀ, ਅਦਿੱਤਿਆ ਰੋਏ ਕਪੂਰ, ਸ਼ਰਧਾ ਕਪੂਰ ਦੀ ਫਿਲਮ, 2013 ਦੇ ਵਿੱਚ ਮੈਂ ਪੇਂਟਿੰਗ ਰਿਲੀਜ਼ ਕੀਤੀ ਸੀ ਅਤੇ ਉੱਥੋਂ ਲੈ ਕੇ ਮੈਂ ਪੂਰਾ ਇਤਿਹਾਸ ਬਣਾਇਆ ਸੀ। ਉਹਦੇ ਵਿੱਚ ਇਹ ਨਹੀਂ ਕਿ ਮੈਂ ਸਿਰਫ ਬੋਲੀਵੁੱਡ ਦੇ ਐਕਟਰ ਕਵਰ ਕੀਤੇ, ਉਹਦੇ ਵਿੱਚ director, music director, villain, comedian, ਇੱਕ ਇੱਕ ਨੂੰ ਵਿੱਚ ਮੌਕਾ ਦਿੱਤਾ ਜਿਨ੍ਹਾਂ ਦਾ ਵਿੱਚ ਫਿਲਮ ਇੰਡਸਟਰੀ ਦੇ ਵਿੱਚ ਪੂਰਾ ਯੋਗਦਾਨ ਹੁੰਦਾ। ਮਿਊਜ਼ਿਕ ਡਾਇਰੈਕਟਰ ਜਿਹੜੇ ਕਿ ਹਾਲੇ ਕਿ ਬਹੁਤੀ ਸਕਰੀਨ 'ਤੇ ਨਹੀਂ ਆਉਂਦੇ ਆ, ਲੇਕਿਨ ਅਸੀਂ ਉਹਨਾਂ ਨੂੰ ਪੂਰਾ ਕਵਰ ਕੀਤਾ। ਡਾਇਰੈਕਟਰ, ਪ੍ਰੋਡਿਊਸਰ, ਸਾਰਿਆਂ ਨੂੰ ਪੂਰਾ ਇਤਿਹਾਸ ਬਣਾਇਆ ਅਤੇ ਉਹਨੂੰ ਇੱਕ ਇੰਡੀਆ ਦੇ ਤਿਰੰਗੇ ਦੇ ਵਿੱਚ ਬਣਾਇਆ, ਪੂਰਾ ਬੋਲੀਵੁੱਡ ਦਾ ਇਤਿਹਾਸ। ਜਿਸ ਤਰ੍ਹਾਂ ਦੇਖੋ ਔਰੇਂਜ, ਵਾਈਟ, ਗਰੀਨ, ਪੂਰਾ ਅਗਰ ਅਸੀਂ ਪਿਕਚਰ ਦੇ ਵਿੱਚ ਦੇਖਦੇ ਹਾਂ ਤਾਂ ਪੂਰਾ ਇੱਕ ਇੱਕ ਬੋਲੀਵੁੱਡ ਦਾ ਇੰਡੀਆ ਦੇ ਵਿੱਚ ਇਤਿਹਾਸ ਬਣਾਇਆ। ਅਤੇ ਇਸ ਤਰ੍ਹਾਂ ਇੱਕ ਹੋਲੀਵੁੱਡ ਦੀ ਪੇਂਟਿੰਗ ਬਣਾਈ ਆ, ਉਹ ਜਦੋਂ ਓਸਕਰ ਅਵਾਰਡਸ ਉੱਥੇ ਹੋਏ ਸੀ ਅਮੈਰੀਕਾ ਦੇ ਵਿੱਚ, ਉਸ ਮੌਕੇ 'ਤੇ ਮੈਂ ਪੇਂਟਿੰਗ ਬਣਾਈ ਸੀ। ਉਹ ਵੀ ਇਸ ਤਰ੍ਹਾਂ ਹੀ, ਜਿਸ ਤਰ੍ਹਾਂ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਸੀ ਪੇਂਟਿੰਗ ਦੀ, ਉੱਥੋਂ ਲੈ ਕੇ ਮੈਂ ਪੂਰਾ ਇਤਿਹਾਸ ਬਣਾਇਆ। ਜਿਸ ਤਰ੍ਹਾਂ ਟਾਈਟੈਨਿਕ ਫਿਲਮ ਦੇ ਸਟਾਰ ਕਾਸਟ ਆ, ਬਹੁਤ ਫੇਮਸ ਜਿਹੜੇ ਮਤਲਬ ਐਕਟਰਸ ਹੈਗੇ ਨੇ, ਪ੍ਰੋਡਿਊਸਰ, ਉਹਨਾਂ ਦੀਆਂ ਮੈਂ ਪੇਂਟਿੰਗਸ ਬਣਾਈਆਂ।